ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਮੈਹਰੋ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਤਿੰਨ ਨਗ ਲੈ ਕੇ ਆਂਦੇ ਆ ਜੀ, ਜਿਨ੍ਹਾਂ 'ਚੋਂ ਇੱਕ ਤੋਕੜ ਗੱਭਣ ਚੈੱਕ ਪਾਸ ਅਤੇ ਦੋ ਸੂਏ ਸਵਾਏ ਨਗ। ਮੇਰੀ ਸਪੈਸ਼ਲ ਬੇਨਤੀ ਆ ਵੀ ਜੇ ਕੋਈ ਸੂਇਆ ਸਵਾਇਆ ਨਗ ਹੁੰਦਾ ਤਾਂ ਆਪਦਾ ਵੀਰੇ ਪਰਸਨਲ ਡਾਕਟਰ ਸਾਹਿਬਾਨ ਨਾਲ ਲੈ ਕੇ ਆਇਆ ਕਰੋ ਤੇ ਬਾਈ ਦੇ ਘਰੋਂ ਤੁਸੀਂ ਚੈੱਕ ਪਾਸ ਕਰਵਾ ਕੇ ਲੈ ਜਾਓ।
ਮੋਟਰਸਾਈਕਲ ਸਾਈਡ ਤੇ।
ਬਾਕੀ ਡਿਟੇਲ ਬਾਈ ਤੋਂ ਲੈ ਕੇ ਦਿੰਦੇ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ,
ਸਤਿ ਸ਼੍ਰੀ ਅਕਾਲ ਵੀਰੇ। ਨਾਮ ਵੀਰੇ ਜੈ ਸਿੰਘ ਆ ਜੀ, ਪਿੰਡ ਮੈਹਰੋ, ਤਹਿਸੀਲ ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ।
ਅਠਾਨਵੇਂ ਇੱਕ ਬਿਆਲੀ ਉਨਾਨਵੇਂ ਨੌ ਤੇਈ, ਅਠਾਨਵੇਂ ਇੱਕ ਬਿਆਲੀ ਉਨਾਨਵੇਂ ਨੌ ਤੇਈ ਵੀਰੇ।
ਠੀਕ ਆ ਵੀਰੇ, ਤਿੰਨ ਨਗ ਆ ਜੀ ਅੱਜ।
ਤਿੰਨ ਨਾਗ ਆ ਵੀਰੇ, ਦੋ ਸੂਏ ਸਵਾਏ, ਇੱਕ ਤੋਕੜ ਗੱਬਣੀ।
ਠੀਕ ਆ, ਇੱਕ ਨੰਬਰ ਝੋਟੀ ਤੋਂ ਸ਼ੁਰੂ ਕਰਾਂਗੇ ਵੀਰੇ। ਸੂਆ ਕਿੰਨਵਾਂ ਜੀ ਦਾ,
ਇਹ ਪਲੂਣ ਸੂਆ ਵੀਰੇ, ਪਹਿਲੇ ਸੂਏ, ਦੋ ਦੰਦ ਕੱਟੀ ਆ, ਅੱਜ ਤੀਜਾ ਦਿਨ ਸੂਈ ਨੂੰ।
ਕਦੋਂ ਸੂਈ, ਬੱਚਾ ਕੀ ਦਿੱਤਾ ਜੀ, ਜੇਰ ਕੰਪਲੀਟ ਆ ਜੀ,
ਮਗਰ ਕੱਟਾ ਵੀਰੇ, ਪਿਓਰ ਵੀਰੇ ਦੋ ਦੰਦ ਆ, ਕੋਈ ਪੱਟ ਕੇ ਲਿਜਾਵੇ ਚਾਹੇ ਆਪਾਂ ਪੱਟ ਕੇ ਵਿਖਾ ਵੀ ਦਿੰਨੇ ਆ, ਜੇ ਮੈਂ ਮੂੰਹ ਪਟਾ ਲਿਆ ਤਾਂ ਕਈ ਵਾਰ ਪਸ਼ੂ ਨਹੀਂ ਪਟਾਉਂਦਾ ਯਾਰ ਬਾਈ, ਪਰ ਪਟਾਊਗੀ ਬਾਈ।
ਗਾਰੰਟੀ ਆਪਣੀ। ਠੀਕ ਆ ਜੀ, ਕਈ ਵਾਰ ਨਹੀਂ ਪਟਾਉਂਦਾ, ਸਹੀ ਗੱਲ ਆ। ਠੀਕ ਆ,
ਆ ਲੈ ਬਾਈ ਵਿਖਾ ਦੇ ਮਾੜੇ, ਦੋਂਦੀ ਆ ਪਿਓਰ ਵੀਰੇ।
ਲਓ ਓਕੇ ਜੀ, ਓਕੇ, ਡਨ ਆ ਜੀ, ਡਨ। ਠੀਕ ਆ ਵੀਰੇ, ਕਿੰਨਾ ਬੋਲਾ ਤਿਆਰ ਆ ਵੀਰੇ?
ਵੀਰੇ ਬੋਲਾ ਆਪਣੇ ਕੋਲ ਆਈ ਆ, ਮਾਲਕਾਂ ਨੇ ਸੱਤ ਕਿਲੋ ਦੱਸਿਆ, ਆਪਾਂ ਛੇ ਕਿਲੋ ਦੱਸਿਆ, ਕਿਲੋ ਘੱਟ ਦੱਸਾਂਗੇ ਜਿਹੜਾ ਛੇ ਕਿਲੋ ਕੱਢੇ ਇੱਥੇ ਆਏ ਚਾਹੇ।
ਛੇ ਕਿਲੋ। ਠੀਕ ਆ, ਛੇ ਕਿਲੋ ਮੰਨ ਕੇ ਆ ਜੇ ਕੋਈ ਵੀਰ।
ਹਜੇ ਵੀਰੇ ਹੈ ਤਾਂ ਬੱਚਾ ਯਾਰ, ਦੋਂਦੀਆਂ ਸੂੰਦੀਆਂ ਨਹੀਂ ਅਗਲੇ ਦੇ ਘਰੇ ਬਾਈ, ਕੱਢਣ ਦੀ ਆ ਇਹ ਦੋਂਦ ਦੇ ਦੰਦ ਵੀ ਵੀਰੇ।
ਹੂੰ, ਨਹੀਂ ਸੁਣਦੀਆਂ ਬਈ ਦੋਂਦੀਆਂ। ਠੀਕ ਆ, ਵੀਡੀਓ ਬਣਾਉਣ ਦਾ ਸਮਾਂ ਨੋਟ ਕਰ ਲਓ, ਅੱਠ ਵੱਜ ਕੇ ਤੇ ਪੱਚੀ ਮਿੰਟ ਹੋ ਗਏ ਆ।
ਹਾਂ
ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ, ਜੇ ਆਪਾਂ ਸ਼ਾਮ ਨੂੰ ਵੀਡੀਓ ਬਣਾਉਂਦੇ ਤਾਂ ਹਵਾਨਾ ਹੋਰ ਵੀ ਸੋਹਣਾ ਤਿਆਰ ਕੀਤਾ ਹੋਣਾ ਸੀ।
ਕੱਟੀ ਬਣ ਜਾਂਦੀ ਵੀਰੇ ਬਹੁਤ ਚੰਗੀ, ਹਜੇ ਤਾਂ ਚਵਾਈਆਂ ਹੋ ਕੇ ਬਣਨੀ ਹੈ, ਨਾਲੇ ਉਹ ਬੱਚੀ ਆ ਯਾਰ ਭਰਾ, ਇਹਦੇ ਵਰਗੀਆਂ ਤਾਂ ਵੀਰੇ ਊਂ ਹੀ ਫੰਡਰਾਂ ਤੁਰੀਆਂ ਫਿਰਦੀਆਂ ਕੱਟੀ।
ਹੂੰ, ਬੱਚਾ ਹੀ ਆ ਹਜੇ, ਹਾਂ ਹਜੇ ਤਾਂ ਫੰਡਰਾਂ ਹੀ ਤੁਰੀਆਂ ਫਿਰਦੀਆਂ, ਕਈ ਛਿੱਗੀਆਂ ਛਿੱਗੀਆਂ ਹੋ ਕੇ ਸੁੰਦੀਆਂ ਗੀਆਂ ਤੇ ਇਹ ਕਰਮ ਵਾਲੀ ਵੀਰੇ ਦੋਂਦੀ ਸੁੱਬੀ।
ਹਾਂ ਹਾਂ ਹਜੇ ਤਾਂ ਦੋਂਦ ਦੇ ਕੱਢਦੀ ਆ ਵੀਰੇ ਇਹ।
ਇਹ ਫਾਇਦਾ ਹੋ ਜਾਂਦਾ ਵੀਰੇ, ਸਾਂਭ ਸੰਭਾਲ ਦਾ ਫਾਇਦਾ ਹੁੰਦਾ ਮਾਲਕਾਂ ਨੂੰ।
ਬੱਚੇ ਦਾ ਕਰਦੀ ਥੋੜੇ ਜਿਹਾ ਵੱਧ ਵੀਰੇ, ਨਿਕਲੀ ਨੁਕਲੀ ਨਾ ਕਿਤੇ
ਠੀਕ ਆ, ਸੱਤ ਕਿਲੋ ਜਿਹੜਾ ਬੌਲਾ ਅੱਜ ਦਾ ਤਿਆਰ ਆ ਜੀ। ਜੱਜਮੈਂਟ ਵੀਰੇ ਉਹ ਹਿਸਾਬ ਨਾਲ ਲਾਇਓ। ਮਾਰਨਿੰਗ ਕਿੰਨੇ ਵਜੇ ਚਵਾਈ ਹੋਈ ਹੈ ਜੀ ਇਹਦੀ?
ਵੀਰੇ। ਇਹਦੀ ਪੰਜ ਵਜੇ ਚਵਾਈ ਹੋਈ ਵੀ ਆ
ਠੀਕ ਆ, ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮਾ ਪੂੜ ਛਾਂ ਕੇ ਤੇ ਭੂਰਾ ਵੀ ਨਹੀਂ ਤੇ ਡਮਾ।
ਕੱਟੀ ਵੀਰੇ, ਚੰਗੀ ਬਹੁਤ ਆ, ਗਾਂ ਦੇ ਸੂਏ ਨੂੰ ਇਦੋਂ ਵੀ ਚੰਗੀ ਬਣਨ ਵਾਲੀ ਆ।
ਹੂੰ, ਵਾਧੇ ਵਾਲੀ ਚੀਜ਼ ਆ।
ਹਾਂ ਇਹੋ ਜਿਹੀਆਂ ਯਾਰ ਬਾਈ ਅਗਲਾ ਕਹਿ ਦਿੰਦਾ ਨਹੀਂ ਦੋ ਦੰਦ ਆ, ਆਪਾਂ ਤੁਹਾਡੇ ਸਾਹਮਣੇ ਪੱਟ ਕੇ ਵਿਖਾਏ ਆ, ਨਹੀਂ ਅਗਲਾ ਕੱਟੀਆਂ ਲੈਂਦਾ, ਦੋਂਦੀਆਂ ਚੌਗੀਆਂ ਤਾਂ ਉਹੀ ਹੁੰਦੀਆਂ ਬੱਚੀਆਂ।
ਠੀਕ ਆ, ਹੂੰ ਹੂੰ, ਸਹੀ ਗੱਲ ਆ ਜੀ। ਤੇ ਡਿਮਾਂਡ ਕਰਨੀ ਆਪਾਂ ਵੀਰੇ ਜਾਇਜ਼, ਜਿਹੜੇ ਲੈਣੇ ਆ ਯੈਸ ਤੇ ਨੋ ਜੀ।
ਡਿਮਾਂਡ ਵੀਰੇ ਜਾਇਜ਼ ਹੀ ਕਰਾਂਗੇ, ਵੱਧ ਨਹੀਂ ਕਰਦੇ ਆਪਾਂ।
ਹੂੰ
ਡਿਮਾਂਡ ਤੁਹਾਨੂੰ ਪਤਾ ਹੀ ਆ, ਵੱਧ ਕਦੇ ਕੀਤੀ ਨਹੀਂ ਭਰਾ।
ਹੂੰ, ਸਹੀ ਗੱਲ ਆ, ਜਾਇਜ਼ ਡਿਮਾਂਡ ਦੱਸ ਦਿਓ ਜੀ ਜਿਹੜੇ।
ਵੀਰੇ ਡਿਮਾਂਡ ਜਿੰਨੇ ਮਰਜ਼ੀ ਪੈਸੇ ਮੰਗੀ ਜਾਈਏ, ਇਹ ਕੱਟੀ ਸਤੱਤਰ ਹਜ਼ਾਰ ਦੀ ਦੇ ਦੇਂਗੇ।
ਹੂੰ, ਹੋ ਜੂ ਮਾੜਾ ਮੋਟਾ ਜੀ।
ਮਾੜਾ ਮੋਟਾ ਵੀਰੇ ਛੋੜ ਛਾਪੜਾ ਹੋ ਜਾਊਗਾ, ਪਰ ਚਵਾਈ ਚੂਈ ਬਹੁਤ ਜ਼ਿਆਦਾ ਚੰਗੀ ਆ, ਸੀਲ ਸਲੱਗ ਤਾਂ ਮੈਂ ਕਿਹਾ ਵੀਰੇ ਭਾਵੇਂ ਚੌਂਕ 'ਚ ਖੜਾ ਕੇ ਚੋਲਿਆ, ਐਨੀ ਸਿਫਤ ਵਾਲੀ।
ਠੀਕ ਆ, ਥੱਲੋਂ ਬਹਿ ਕੇ ਨਹੀਂ ਕੋਈ ਉੱਠਦਾ, ਇੰਨੀ ਸਿਫਤ ਆ ਤੇ ਨਹੀਂ ਪਹਿਲਣਾ ਤਾਂ ਬੱਚਾ ਹੀ ਭੁੱਲ ਜਾਂਦੀ ਆ।
ਮੈਂ ਕਹਿੰਦਾ ਯਾਰ ਵੀਰੇ ਕੋਈ ਲੇਖਾ ਹੀ ਨਹੀਂ ਗਿਆ, ਠੰਡੀ ਸੀਸ ਲੱਗ।
ਠੀਕ ਹੈ ਜੀ,
ਬਾਕੀ ਐ ਆ ਥਣ ਥੁਣ ਪੂਰਾ ਚੰਗਾ ਸੱਟਦੀ ਬਾਈ ਪਸਮ ਕੇ।
ਠੀਕ ਹੈ ਜੀ।
ਦੋ ਨੰਬਰ ਨਗ ਵੀਰੇ, ਇਹਦਾ ਸੂਆ ਕਿੰਨਵਾਂ ਜੀ?
ਵੀਰੇ ਇਹਦਾ ਸੂਆ ਕੋਈ ਅਗਲਾ ਜਿਹੜਾ ਮਰਜ਼ੀ ਮੰਨ ਲਵੇ, ਖੁੱਲੀ ਛੋੜ ਆ ਵੀਰੇ।
ਹੂੰ ਠੀਕ ਆ।
ਹਾਂਜੀ, ਇਹਦਾ ਕਿੰਨਵਾਂ ਮਰਜ਼ੀ ਮੰਨ ਕੇ ਆ ਜੀ।
ਕਦੋਂ ਸੂਈ ਹੈ ਜੀ?
ਇਹਨੂੰ ਵੀਰੇ ਅੱਜ ਪੰਦਰਾਂ ਅਠਾਰਾਂ ਦਿਨ ਹੋ ਗਏ, ਇਹਨੂੰ ਪੱਚੀ ਦਿਨ ਮੰਨ ਲਵੇ ਅਗਲਾ ਕੱਟੀ ਮਗਰ।
ਬੱਚਾ ਮਗਰ ਕੱਟੀ ਹੈ ਜੀ।
ਹਾਂ, ਐਵੇਂ ਆਪਾਂ ਤੀਜੇ ਚੌਥੇ ਪੰਜਵੇਂ ਕਹੀਏ, ਅਗਲਾ ਜਿਹੜਾ ਮੰਨਣਾ ਮੰਨ ਲਵੇ।
ਠੀਕ ਆ। ਕਿੰਨਾ ਦੁੱਧ ਜੀ? ਜਿਹੜਾ ਚੱਤ ਮੰਨਦਾ ਅਗਲੇ ਦੇ।
ਹਾਂ, ਚਵਾਈ ਚੂਈ ਬੱਚੇ ਨਾਲ ਇੱਕ ਨੰਬਰ ਐਨ ਪੂਰੀ ਸੀਲ ਸਲੱਗ।
ਕਿੰਨਾ ਦੁੱਧ ਤਿਆਰ ਹੈ ਜੀ?
ਦੁੱਧ ਦੇ ਥੱਲੇ ਵੀਰੇ ਵੱਧ ਛੇ ਕਿਲੋ, ਆਪਾਂ ਪੰਜ ਕਿਲੋ ਹੀ
ਪੰਜ ਮੰਨ ਕੇ ਆ ਜੇ ਕੋਈ ਵੀਰ।
ਬਾਈ ਯਾਰ। ਮੈਂ ਕਹਿੰਦਾ ਚਵਾਈ ਦਾ ਤਾਂ ਭਾਵੇਂ ਜਵਾਕ ਬਾਦੇ ਥੱਲੇ ਉਹ ਵੀ ਚੋਊ, ਇਹੋ ਜੀ ਚਵਾਈ।
ਠੀਕ ਆ, ਤੋਰ ਕੇ ਦਿਖਾ ਦੀ ਵੀਰੇ। ਘੱਟ ਸੇਵਾ ਵਾਲੇ ਘਰੋਂ ਆਈ ਹੈ ਹਨਾ ਬਾਈ?
ਸਾਂਭੀ ਸੂੰਭੀ ਨਹੀਂ ਵੀਰੇ, ਆਪਾਂ ਐਵੇਂ ਸੂਆ ਕਹਿਣ ਦਾ ਫਾਇਦਾ ਹੀ ਨਹੀਂਗਾ ਯਾਰ ਵੀਰੇ, ਅਗਲੇ ਨੂੰ ਦੱਸੀ ਜਾਂਦਾ ਹੈਗੀ ਵੀ ਸੂਇਆਂ ਚ ਵੀਰੇ, ਤੇ ਊਂ ਵੀ ਸਾਂਭੀ ਨਹੀਂ ਕਿਸੇ ਨੇ, ਆਪਾਂ ਕਹਿੰਦੇ ਹੀ ਨਹੀਂਗੇ ਬਾਈ, ਅਗਲਾ ਆਪਦੀ ਜੱਜਮੈਂਟ ਲਾ ਲਵੇ ਵੀਰੇ।
ਹੂੰ ਹਾਂ, ਊਂ ਵੀ ਸਾਂਭੀ ਨੇ ਹੈ ਵੀ ਲਿੱਸੀ ਫਿੱਕੀ ਆ ਵੀਰੇ।
ਬਰੀਕ ਬਰੂਕ ਮੈਂ ਉਹ ਤਾਂ ਮੈਂ ਕਿਤੇ ਜਵਾਨੀ ਵੇਲੇ ਦੱਸਦੀ ਹੋਊਗੀ।
ਹੂੰ ਇਹਦਾ ਸਾਂਭੀ ਨਹੀਂ, ਨਹੀਂ ਮੈਂ ਤਾਂ ਕਿਤੇ ਡਾਊਨ ਪੈਣ ਵਾਲੀ ਸੀਗੀ। ਸੂਆ ਜਿਹੜਾ ਮਰਜ਼ੀ ਮੰਨ ਲਓ ਜੀ। ਬੱਚਾ ਤੁਹਾਡੇ ਬੱਚਾ ਕੀ ਹੈ ਜੀ ਮਗਰਲੇ?
ਕੱਟੀ ਵੀਰੇ ਕੱਟੀ।
ਕੱਟੀ ਹੈ ਜੀ।
ਹਾਂਜੀ ਹਾਂਜੀ।
ਠੀਕ ਆ, ਨਗ ਫਾਇਦਾ ਹੋ ਜਾਣਾ, ਨਾਲ ਕੱਟੀ ਮਿਲ ਜਾਣੀ ਆ।
ਉਹ ਵੀਰੇ ਤੋਕੜਾਂ ਦੀਆਂ ਲੱਤਾਂ ਖਾਣ ਨਾਲੋਂ ਬੱਚਾ ਛੱਡ ਕੇ ਅਗਲਾ ਝੋਲੂ ਦੋਨੇ ਟਾਈਮ।
ਹੂੰ ਸਹੀ ਗੱਲ ਆ, ਇਹ ਨਹੀਂ ਬਈ ਬਾਲਟੀਆਂ ਗਵਾਂਢੀਆਂ ਦੇ ਘਰੇ ਪਈਆਂ ਹੋਣਗੀਆਂ।
ਹਾਂ ਹਾਂ,
ਬਾਕੀ ਚੈੱਕ ਕਰ ਸਕਦੇ ਹੋ।
ਉਹ ਨਿੱਗਰ ਆ ਵੀਰੇ ਜਿੰਨਾ ਹੈਗਾ ਖੋਲਾ ਖੋਲਾ ਹੀ ਕਹਿੰਦੇ ਆਪਾਂ ਜਦੋਂ ਵਿਚਾਰਾ ਵੱਧ ਵੱਡੇ ਸੂਇਆਂ ਚ ਮੱਝ ਹਨਾ।
ਠੀਕ ਆ। ਹੂੰ ਠੀਕ ਆ ਜੀ।
ਹਾਂ, ਆਪਾਂ ਨੀ ਵੀ ਐਵੇਂ ਇਹਨੂੰ ਵੀਰੇ ਛੇ ਕਿਲੋ ਆ, ਪੰਜ ਕਿਲੋ ਹੀ ਕਹਿਣਾ ਆਪਾਂ।
ਛੇ ਕਿਲੋ ਦੁੱਧ ਜੋਕ ਕੇ ਲੈ ਜੇ ਅਗਲਾ। ਅੱਛਾ, ਪੰਜ ਹੀ ਮੰਨ ਕੇ ਆਵੇ।
ਦੁੱਧ ਦੁੱਧ ਦਾ ਆਪਣੇ ਕੋਲ ਵੀਰੇ ਐਵੇਂ ਹੈ ਨੀ ਗਾ ਵੀ ਬਾਰਾਂ ਕਿਲੋ ਦਿੰਦੀ ਆ, ਚੌਦਾਂ ਕਿਲੋ, ਆਪਾਂ ਨੀ ਕਿਸੇ ਦਾ ਕਹਿੰਦੇ ਯਾਰ ਭਰਾ।
ਹੂੰ ਠੀਕ ਆ ਜੀ।
ਹਾਂ,
ਤੇ ਇਹਦਾ ਫਿਰ ਛੋਟਾ ਜਿਹਾ ਭਾਅ ਕੀ ਕਰਨਾ?
ਕਿਹੜਾ ਟੂਟੀ ਤੋਂ ਬਾਲਟੀ ਭਰਨੀ ਭਰਾ ਮੇਰੇ ਆ ਕਿ ਨਹੀਂ,
ਸਹੀ ਗੱਲ ਆ, ਅਗਲਾ ਕਹਿ ਦਿੰਦਾ ਪੰਦਰਾਂ ਕਿੱਲੋ, ਜਦੋਂ ਪੰਦਰਾਂ ਦੇ ਡੱਬੇ ਵੱਜਦੇ ਆ ਨਾ ਉਦੋਂ ਪਤਾ ਲੱਗਦਾ ਬਈ ਬਾਲਟੀ ਜੀ ਉਹਦੀ ਅੱਧ ਚ ਮਾਰਦੇ ਦੋ ਕ ਡੱਬੇ ਜਦੋਂ ਉੱਤੋਂ ਦੀ ਲੰਘ ਜਾਂਦੇ ਆ।
ਉਦੋਂ ਪਤਾ ਲੱਗਦਾ ਵੀਰੇ। ਹੂੰ ਹਾਂ, ਬਾਕੀ ਐ ਆ ਵੀਰੇ ਚਾਰੂ ਚੂਰੂ ਬਹੁਤ ਆ।
ਠੀਕ ਆ।
ਹਾਂ,
ਜਾਇਜ਼ ਡਿਮਾਂਡ ਇਹਦੀ।
ਇਹਦੀ ਵੀਰੇ ਜਾਇਜ਼ ਡਿਮਾਂਡ ਇਹਦਾ ਬਵੰਜਾ ਹਜ਼ਾਰ ਰੁਪਏ ਦੇ ਦੇਗੇ, ਤੋਕੜਾਂ ਦੇ ਭਾਈ ਆ ਵੀਰੇ।
ਠੀਕ ਆ ਜੀ।
ਐ ਆ ਵੀ ਉਹ ਕਿੱਥੇ ਬੰਦੇ ਨੇ ਟੰਬੇ ਚੱਕੀ ਫਿਰਨੇ, ਟੀਕੇ ਚੱਕੇ ਫਿਰਨੇ, ਕੱਟੀ ਛੱਡ ਕੇ ਚੋਲੂਗਾ।
ਹੂੰ
ਉਹ ਕੱਟੀ ਪਾ ਲੈ ਵੀਰੇ ਮੈਂ ਦੀ ਜਿੰਨਾ ਚਿਰ ਮਰਜੀ ਚੋਲੇ, ਇੰਨੇ ਕੁ ਦੀ ਫੇਰ ਹੈਗੀ ਆ।
ਬੱਚਾ ਵੀ ਕੱਟੀ ਮਿਲ ਜਾਣੀ ਆ। ਹਾਂ ਹੂੰ ਇੰਨੇ ਕੁ ਦੀ ਫੇਰ ਹੈਗੀ ਹੈ ਜੀ। ਤੇ ਐਂਡ ਤੇ ਨਗ ਆ ਗਿਆ ਵੀਰੇ ਆਪਣਾ ਤਿੰਨ ਨੰਬਰ ਜੀ। ਇਹਦਾ ਸੂਆ ਕਿੰਨਾ ਜੀ?
ਇਹਦਾ ਵੀਰੇ ਤੀਜਾ ਸੂਆ ਮਾਲਕਾਂ ਨੇ ਦੱਸਿਆ, ਸੂਆ ਅਗਲਾ ਜਿਹੜਾ ਮਰਜੀ।
ਠੀਕ ਆ, ਤੀਜਾ ਸੂਆ, ਇਹ ਤੋਕੜ ਗੱਭਣ ਆ।
ਹਾਂਜੀ, ਤੋਕੜ ਗੱਬਣ ਵੀਰੇ ਪੰਜਾਂ ਦੀ ਨਿਕਲੇ, ਚਾਰਾਂ ਦੀ ਨਿਕਲੇ, ਛੇਆਂ ਦੀ ਨਿਕਲੇ, ਉਹਦੀ ਬਾਈ ਦੀ ਕੋਈ ਤਰੀਕ ਕੋਈ ਨਹੀਂ ਲਿਖੀ ਸੀ, ਤਿੰਨਾਂ ਤੋਂ ਬਾਹਰ ਹੀ ਹੋਊਗੀ।
ਹੂੰ
ਚਾਰਾਂ ਪੰਜਾਂ ਛੇਆਂ ਦੀ ਅਗਲਾ ਇਹ ਗੱਲ ਮੰਨ ਕੇ ਸੌਦਾ ਫੇਰ ਹੀ ਕਰੇ, ਘਰੇ ਲਵਾ ਕੇ ਚੈੱਕ ਕਰਾ ਲਵੇ, ਤਿੰਨਾਂ ਤੋਂ ਬਾਹਰ ਹੋਊਗੀ।
ਠੀਕ ਹੈ,
ਇਹ ਨਹੀਂ ਪਤਾ ਚਾਰਾਂ ਦੀ ਨਿਕਲਣੀ, ਪੰਜਾਂ ਦੀ ਨਿਕਲਣੀ ਕਿ ਛੇਆਂ ਦੀ ਨਿਕਲਣੀ, ਉਹਨੂੰ ਪਤਾ ਨਹੀਂ।
ਤਿੰਨਾਂ ਤੋਂ ਪਲੱਸ ਹੋ।
ਇਕੱਠੀਆਂ ਮਈਆਂ ਦੀਆਂ ਬਣੀਆਂ ਸੀ ਸੱਤ ਅੱਠ, ਉਹ ਕਹਿੰਦਾ ਆਪਣੀ ਤਰੀਕ ਹੈ ਨਹੀਂ ਗੀ ਲਿਖੀ ਵੀ ਬਾਈ।
ਠੀਕ ਆ। ਠੀਕ ਆ। ਕਿੰਨਾ ਦੁੱਧ ਆ ਜੀ?
ਆਪਾਂ ਚੈੱਕ ਕਰਾ ਕੇ ਆਉਣੀ ਲਿਆਏ ਵੀਰੇ, ਵੀ ਮੁੱਲ ਕੇ ਪਸ਼ੂ ਅਗਲੇ ਨੂੰ ਗਾਂਹ ਵਾਲੇ ਨੂੰ ਚੈੱਕ ਕਰਾ ਕੇ ਦੇਣਾ ਹੁੰਦਾ, ਖਰਾਬ ਹੁੰਦਾ ਜਾਨਵਰ, ਐਵੇਂ ਲੋੜ ਕਾਹਦੀ ਹਨਾ।
ਹੂੰ ਹੂੰ
ਆਪਾਂ ਨੂੰ ਇਹ ਗੱਲ ਕਹੀ ਬਾਈ ਵੀ ਗੱਭਣ ਨਾ ਹੋਈ ਤੇਰੇ ਘਰੇ ਆ ਜਾ।
ਠੀਕ ਆ। ਦੁੱਧ ਕਿੰਨਾ
ਇਹਦੇ ਥੱਲੇ ਵੀਰੇ ਛੇ ਕਿਲੋ ਦੁੱਧ ਸੀ, ਇਹਨੇ ਹੇਰਵਾ ਹੁਰਵਾ ਵੱਧ ਕੀਤਾ, ਇਹਦੇ ਥੱਲੇ ਇਸ ਟਾਈਮ ਤਿੰਨ ਕਿਲੋ ਹੀ ਦੁੱਧ ਮਿਲਦੀ ਐਂ ਬਹਿ ਜਾ ਬੱਕਰੀ ਵਰਗੀ ਆ।
ਮਿਲਦੀ ਕਿਵੇਂ ਆ?
ਥਾਪੀ ਦੇ ਕੇ।
ਹਾਂ, ਬਾਕੀ ਵੀਰੇ ਇੱਕ ਗੱਲ ਹੋਰ ਆ, ਆਪਾਂ ਅਗਲੇ ਨੂੰ ਅਗਲੇ ਦੇ ਘਰੇ ਜਾ ਕੇ ਕਰ ਜੇ ਦੁੱਧ ਘੱਟ ਵੱਧ ਕੱਢੇ, ਆਪਾਂ ਅਗਲੇ ਨੂੰ ਗੱਭਣ ਮੈਂਹ ਦੇਣੀ ਆ ਇਹ ਥਣ ਚੱਲਦੇ, ਆਪਾਂ ਦੁੱਧ ਨਹੀਂ ਕਹਿੰਦੇ ਕਿਸੇ ਕੋ ਲਾਂਭਾ ਨਹੀਂ ਲੈਣਾ, ਲੈ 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 ਲੈ, ਨਹੀਂ ਲੈਂਦਾ ਵੀਰੇ ਨਾ ਲਵੇ ਕੋਈ।
ਠੀਕ ਹੈ, ਤੋਰ ਕੇ। ਹੂੰ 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 ਦੁੱਧ ਡਰਾਈ ਮੰਨ ਕੇ ਆਵੇ।
ਹਾਂ ਹੈਗਾ ਵੀਰੇ ਤਿੰਨ ਕਿਲੋ ਦੁੱਧ, ਛੇ ਕਿਲੋ ਸੀ ਮਾਲਕ ਦੇ ਘਰੇ, ਇਹ ਨਹੀਂ ਪਤਾ ਸ਼ਾਇਦ ਗੱਭਣ ਹੀ ਵੱਧ ਟਾਈਮ ਦੀ ਨਿਕਲੇ ਹੋਵੇ ਬਾਈ, ਉਹ ਤਰੀਕ ਨਹੀਂ ਪਤਾ।
ਹੂੰ ਠੀਕ ਆ।
ਹਾਂ ਤੇ ਦਵਾਂਗੇ ਚੈੱਕ ਕਰਾ ਕੇ ਵੀਰੇ, ਅਗਲਾ ਜੇ ਐ ਮੰਗਾ ਲੇ ਥਣ ਚੈੱਕ ਕਰ ਲੇ, ਆਪਦੇ ਡਾਕਟਰ ਕੋਲ ਚੈੱਕ ਕਰਾ ਲੇ, ਗੱਭਣ ਹੋਵੇ ਰੱਖੇ, ਨਹੀਂ ਉਵੇਂ ਵਾਪਸ।
ਠੀਕ ਆ ਜੀ। ਹੂੰ ਠੀਕ ਆ, ਤੋਰ ਕੇ ਦਿਖਾ ਦੀ ਵੀਰੇ। ਵਜਨ ਵਜੂਦ ਚੰਗਾ ਵੀਰੇ, ਤਿੰਨ ਤੋਂ ਪਲੱਸ ਗੱਬਣ ਚੈੱਕ ਪਾਸ ਆ।
ਆਪਾਂ ਇੱਕ ਗੱਲ ਹੈਗੀ ਵੀਰੇ, ਅੱਜ ਇਹ ਵਜਨ ਦੇ ਵੀ ਵਜਨ ਦੇ ਮੁੱਲ 'ਚ ਹੀ ਦੇਣੀ ਬਾਈ।
ਠੀਕ ਆ ਜੀ।
ਹਾਂ
ਬਾਕੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ ਹੱਥੀ।
ਵੱਡੇ ਵੀਰੇ ਦੁੱਧ ਹੈਗਾ, ਪਤਾ ਕੀ ਗੱਲ ਆ, ਆਪਣੇ ਘਰੇ ਆ ਕੇ ਹੇਰਵਾ ਕਰ ਗਈ ਸੀ, ਉੱਥੇ ਗਾਂਹ ਵਾਲੇ ਦੇ ਕਰ ਜੇ ਅਗਲਾ ਕਵੇ ਝੂਠ ਮਾਰੀ ਜਾਂਦੇ ਫਲਾਨਾ, ਮੁੜ ਕੇ ਗੱਲਾਂ ਸੁਣਨ ਨਾਲੋਂ ਆਪਾਂ ਤਾਂ ਧਾਰਾਂ ਤੇ ਹੀ ਕਹਿ ਕੇ ਦੇਣੀ ਆ ਅਗਲੇ ਨੂੰ।
ਹੂੰ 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 ਸਹੀ ਗੱਲ ਆ। ਦੁੱਧੋਂ ਚਾਹੇ ਡਰਾਈ ਮੰਨ ਕੇ ਆਓ, ਗੱਬਣ ਚੈੱਕ ਪਾਸ ਨਿਕਲੂਗੀ, ਉਹਦੀ ਗਾਰੰਟੀ ਆ ਜੇ ਨਾ।
ਹਾਂ ਦੁੱਧ ਵੀ ਵੀਰੇ ਕੱਢੂਗੀ ਇੰਨਾ ਜਿੰਨਾ ਦੱਸਿਆ ਤੁਹਾਨੂੰ, ਪਰ ਆਪਾਂ ਯਾਰ ਕਹਿੰਦੇ ਆ ਅਗਲਾ ਭਾਵੇਂ ਧਾਰਾਂ ਹੀ ਮੰਨ ਲਏ, ਕੱਲ ਨੂੰ ਗਾਲਾਂ ਨਾ ਕੱਢੇ ਕੋਈ ਬਾਈ।
ਠੀਕ ਆ। ਠੀਕ ਆ ਵੀਰੇ।
ਬਾਕੀ ਸਾਰੀ ਚੰਗੀ ਆ ਵੀਰੇ, ਸਿੰਗਾਂ ਦੀ, ਰੰਗ ਦੀ, ਪਿੰਡੇ ਦੀ, ਵਜਨ ਵਜਨ ਦੀ, ਸਾਰੀ ਮੈਂਹ ਚੰਗੀ ਆ
ਠੀਕ ਆ। ਠੀਕ ਆ ਵੀਰੇ, ਮੋੜ ਲਿਆ ਵੀਰੇ। ਇਹਦੀ ਜਾਇਜ਼ ਡਿਮਾਂਡ ਜਿਹੜੇ ਲੈਣੇ ਆ ਉਹੀ ਦੱਸੋ।
ਵੀਰੇ। ਜੈ ਡਿਮਾਂਡ ਇਹਦੀ ਬਾਹ, ਆਪਾਂ ਇਹ ਤਾਂ ਨਹੀਂ ਕਹਿੰਦੇ ਕਿਸੇ ਨੂੰ ਵੀ ਆਪਾਂ ਨੂੰ ਕੋਈ ਫੋਨ ਨਾ ਲਾਵੇ, ਅਗਲਾ ਨਹੀਂ ਐ ਕਹਿੰਦਾ ਸਾਨੂੰ ਫੋਨ ਹੀ ਨਾ ਲਾਵੇ, ਤੇ ਪਰ ਵੀਰੇ ਆਪਾਂ ਇਹ ਸੱਠ ਹਜ਼ਾਰ ਤੋਂ ਮੈਂ ਘੱਟ ਨਹੀਂ ਦੇਣੀ ਇੱਕ ਰੁਪਈਆ ਵੀ।
ਹੂੰ
ਪਰ ਵੀਰੇ ਅੱਜ ਇਹ ਸੱਠ ਹਜ਼ਾਰ ਦੀ ਭਾਵੇਂ ਉੱਪਰ ਨੂੰ ਰੱਸਾ ਸੱਟ ਕੇ ਅੱਧੀ ਰਾਤ ਨੂੰ ਕਿਸੇ ਨੂੰ ਵੇਚਦੀ ਤਾਂ ਵੀ ਅਗਲੇ ਨੇ ਲੈ ਲਈ, ਵਜਨ ਚ ਹੀ ਇੰਨੀ।
ਠੀਕ। ਹੂੰ ਵਜਨ ਚ ਇੰਨੀ ਆ।
ਪਰ ਚੈੱਕ ਪਾਸ ਵੀ ਆ, ਦੁੱਧ ਵੀ ਹੈਗਾ, ਪਰ ਆਪਾਂ ਗੱਲਾਂ ਕੋਰੀਆਂ ਵੀਰੇ ਕਹਿਣੀਆਂ ਐਵੇਂ ਫਾਇਦਾ ਮੁੜ ਕੇ ਲਾਂਭਾ ਲੈ ਕੇ ਆਪਾਂ ਖੁਸ਼ ਨਹੀਂ ਕਿਸੇ ਕੋਲ।
ਹੂੰ ਹੂੰ ਸਹੀ ਗੱਲ ਆ ਜੀ।
ਚਾਰੇ ਹੀ ਥਣ ਐਨ ਬਾਈ ਭੂਕਾਂ ਵਰਗੀ, ਡਾਂਗ ਵਰਗੀ ਚਵਾਈ,
ਹੂੰ ਠੀਕ ਆ ਵੀਰੇ। ਬਾਕੀ ਪੈਠ ਪੂੜਾ ਚੰਗਾ, ਸੋਹਣਾ ਮੁੱਠੀ ਵਾਲਾ ਥਣ।
ਇੰਨੇ ਦੀ ਕੋਈ ਦਿੰਦਾ ਵੀ ਨਹੀਂ ਵੀਰੇ, ਹੁਣ ਤੈਨੂੰ ਵੀ ਪਤਾ ਇਹੋ ਜਿਹੀ ਘਾਣ ਵਰਗੀ ਮੈਂ।
ਨਹੀਂ ਨਹੀਂ ਦਿੰਦਾ ਵੀਰੇ, ਨਹੀਂ ਦਿੰਦਾ, ਇਹ ਜਿਹੀਆਂ ਚੀਜ਼ਾਂ ਕਿੱਥੇ ਦਿੰਦਾ। ਬਾਕੀ ਚੰਗੀ ਚੀਜ਼ ਆ, ਜਿਹਨੂੰ ਤਿੰਨਾਂ ਨਗਾਂ ਚੋਂ ਕੋਈ ਵੀ ਨਗ ਫਿੱਟ ਬਹਿੰਦਾ, ਪਸੰਦ ਆਉਂਦਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਧੰਨਵਾਦ।